ਹੈਲੋ, ਹਾਂਜੀ, ਸਾਰਿਆਂ ਨੂੰ ਸਤਿ ਸ਼੍ਰੀ ਅਕਾਲ ਜੀ। ਉਮੀਦ ਕਰਦੇ ਹਾਂ ਤੁਸੀਂ ਸਾਰੇ ਠੀਕ ਠਾਕ ਹੋਵੋਗੇ ਵਾਹਿਗੁਰੂ ਜੀ ਦੀ ਕਿਰਪਾ ਨਾਲ। ਤੇ ਟਾਈਮ ਹੋ ਗਿਆ ਗਾ ਜੀ ਸਾਢੇ ਪੰਜ ਹੋ ਗਏ ਨੇਗੇ ਤੇ ਆਪਾਂ ਵੀ ਅੱਜ ਪਿੰਡ ਆ ਗਏ ਤੇ ਡੈਡੀ ਲਿਆਏ। ਪ੍ਰਭਜੋਤ ਵੀ ਆਈ ਹੈ ਜੀ ਆਪਣੇ ਨਾਲ। ਤੇ ਨਾਨੀ ਕਹਿੰਦੇ ਚਲੋ ਹਨਾ ਦਸ ਕੁ ਦਿਨ ਇਹ ਵੀ ਲਾ ਆਊਗੀ। ਤੇ ਇਹ ਵੀ ਫਿਰ ਜੀ ਰੋਂਦੀ ਹੈਗੀ, ਹੌਂਕਾ ਲੈਂਦੀ ਹੈ ਵਿਚਾਰੀ ਹਨਾ, ਇਕੱਲੀ ਰਹਿ ਜਾਂਦੀ ਹੈ ਉੱਥੇ। ਚਲੋ ਸਾਡੇ ਨਾਲ ਖੇਡ ਲਿਆ ਕਰੂਗੀ। ਤੇ ਬਸ ਅਸੀਂ ਬਸ ਹੁਣੀ ਆਏ ਸੀਗੇ, ਪਾਣੀ ਪੂਣੀ ਪੀਤਾ ਹੈਗਾ। ਤੇ ਗਰਮੀ ਬਹੁਤ ਹੈਗੀ ਜੀ, ਅੱਜ ਤਾਂ ਬਾਹਲੀ ਜ਼ਿਆਦਾ ਹੈਗੀ, ਉਹ ਬੱਦਲਵਾਈ ਜੀ ਹੋ ਗਈ ਆ, ਐਂ ਲੱਗ ਜਿਵੇਂ ਮੀਂਹ ਹਨੇਰੀ ਆਊਗੀ। ਤੇ ਠੀਕ ਹੈ ਜੀ, ਬਣੇ ਰਹੋ ਬਲੌਗ ਨਾਲ। ਤੇ ਜੇਕਰ ਤੁਸੀਂ ਚੈਨਲ ਤੇ ਨਵੇਂ ਹੋ ਤਾਂ ਚੈਨਲ ਨੂੰ ਕਰ ਲਓ ਸਬਸਕ੍ਰਾਈਬ, ਸ਼ੇਅਰ, ਕਮੈਂਟ ਜ਼ਰੂਰ ਕਰਨਾ ਜੀ। ਵੀਡੀਓ ਦੇਖਣ ਲਈ ਧੰਨਵਾਦ, ਐਂਡ ਤੱਕ ਵੀਡੀਓ ਜ਼ਰੂਰ ਦੇਖਿਓ ਜੀ। ਪ੍ਰਭਜੋਤ ਵੀ ਜੀ ਅ, ਜੋਤ ਨਾਲ ਬਾਗੀ ਮੋਟਰਸਾਈਕਲ ਤੇ, ਕਹਿੰਦੀ ਮੈਂ ਤਾਂ ਆਪ ਗੇੜਾ ਦੇ ਕੇ ਆਉਣੀ ਉਹਨਾਂ ਨੂੰ ਜਾ ਕੇ। ਤੇ ਜਦੋਂ ਹਨਾ ਉਹ ਆਉਂਦੀ ਹੈਗੀ, ਜਿਹੜੀ ਪਾਰਕ ਲੈ ਜਾਂਦੇ ਆ, ਮੈਨੂੰ ਹੱਸਣ ਲੱਗ ਕਹਿੰਦੀ ਮੈਂ ਤਾਂ ਪਾਰਕ ਜਾਂਦੀ ਆ ਜੋਤ ਵੀਰੇ ਨਾਲ। ਤੇ ਜੋਤ ਕਹਿੰਦਾ ਚਲ ਮੈਂ ਵੀ ਗੇੜਾ ਦਵਾ ਲਿਆਉਣਾ ਪ੍ਰਭਜੋਤ ਨੂੰ। ਤੇ ਹੁਣ ਕਾਫੀ ਟਾਈਮ ਬਾਅਦ ਆਈ ਹੈ ਪ੍ਰਭਜੋਤ ਵੀ ਆਪਣੇ ਕੋਲੇ। ਆਪਾਂ ਗੰਢੇ ਪਾ ਕੇ ਸੁੱਕੀ ਸਬਜ਼ੀ ਬਣਾਈ ਹੈਗੀ ਕੱਦੂ ਦੀ, ਤੇ ਕੱਲ੍ਹ ਨੂੰ ਆਪਣੇ ਦਿਹਾੜੀਆਂ ਆਉਣਗੇ ਤੇ ਆਪਾਂ ਤੜਕੇ ਹੈ ਨਾ ਕੜੀ ਜਾਂ ਮੂੰਗੀ ਰੱਖ ਲਾਂਗੇ। ਤੇ ਚਲੋ ਆਪਣਾ ਆਥਣ ਦਾ ਸਰ ਜੂਗਾ। ਹੁਣ ਹੁਣ ਤੇਰਾ ਪੈਰ ਲੋਟਾ?
ਪੈਰ ਲੋਟ ਆ ਪੁੱਤ, ਤੇ ਆਪੀ ਲੋਟ ਆ ਗਿਆ ਦਵਾਈ ਬੂਟੀ ਖਾ ਖਾ। ਲਓ ਬਈ, ਸਾਡੇ ਆ ਗਏ ਨੰਨੇ ਮੁੰਨੇ, ਲੱਗ ਗਿਆ ਘਰ ਚ ਰੌਣਕਾਂ ਹੈ। ਤੇ ਅੱਜ ਵੀਹ ਤਰੀਕ ਹੋ ਗਈ ਨੀ ਤੂੰ?
ਹਾਂ, ਅੱਜ ਵੀ ਹੋ।
ਕਾਹ ਛੇ ਤਰੀਕ ਦੇ ਗਏ ਤੁਸੀਂ ਹਨਾ?
ਹਾਂ, ਪੰਦਰਾਂ ਦਿਨ ਲਾਏ।
ਪੰਦਰਾਂ ਦਿਨ ਲਾਇਆ। ਹੂੰ ਚਲੋ ਨਾਨਕੇ ਜਾਇਆ, ਕੀ ਕਰਨ ਵਿਚਾਰੇ। ਉਹ ਤਾਂ ਤੁਹਾਨੂੰ ਪਤਾ ਹੀ ਹੈ, ਦੱਸਿਆ ਹੁਣ ਤਰਸੇਮ ਨੇ ਮਰਗਤ ਹੋ ਗਈ ਤੀ, ਤਾਂ ਕਰਕੇ ਪੰਜ ਸੱਤ ਦਿਨ ਵੱਧ ਲੱਗ ਗਏ ਪੁੱਤ। ਚੱਲ ਵਿਚਾਰੇ ਮਿਲਿਆ ਹੀ ਹੈ, ਵਿੱਚ ਹੀ ਸਰ ਜਾਂਦਾ ਹੁੰਦਾ। ਤੇ ਚਲ ਘਰੋਂ ਨਿਕਲਣ ਦਾ ਹੀ ਹੁੰਦਾ, ਆਪਾਂ ਮਗਰ ਕਿਸੇ ਦਾ ਕੁਛ ਨਹੀਂ ਜਾਂਦਾ, ਸਾਰਾ ਕੁਛ ਹੋ ਜਾਂਦਾ ਹੈ ਨਾ, ਉਹਨਾਂ ਤੱਕ ਹੀ ਐਂ ਹੁੰਦਾ। ਤੇ ਵਧੀਆ ਟਾਈਮ ਲੰਘ ਗਿਆ, ਚਾਰ ਦਿਨ ਜਾਇਆ। ਇਹ ਗੱਲ ਕਰ, ਜਿਹੜੀ ਮੌਤ ਹੋਈ ਆ ਉਹ ਮਾੜਾ ਕੰਮ ਹੋਇਆ ਬਹੁਤ ਜ਼ਿਆਦਾ। ਤੇ ਪਹਿਲਾਂ ਬੱਚਿਆਂ ਦੀ ਮਾਂ ਮਰ ਗਈ, ਹੁਣ ਪਿਓ ਮਰ ਗਿਆ। ਮੁਸੀਬਤ ਆ ਗਈ ਵਿਚਾਰੇ ਬੱਚਿਆਂ ਤੇ ਬਹੁਤ ਜ਼ਿਆਦਾ ਭਾਰੀ। ਦੁੱਖ ਦੀ ਗੱਲ ਆ ਇਹ, ਬੜੇ ਦੁੱਖ ਦੀ ਗੱਲ ਆ ਪੁੱਤ। ਹੂੰ, ਬਹੁਤ ਮਾੜਾ ਕੰਮ ਹੋਇਆ। ਤੇ ਪਰਮਾਤਮਾ ਚੱਲ ਮਾਂ ਤਾਂ ਲੈ ਗਿਆ ਤੀ ਬੱਚਿਆਂ ਦੀ ਖੋਹ ਕੇ, ਤੇ ਪਿਓ ਨੂੰ ਤਾਂ ਛੱਡ ਦਿੰਦਾ, ਬੱਚਿਆਂ ਦੇ ਸਿਰ ਤੇ ਹੱਥ ਸੀ। ਵਿਚਾਰੇ ਨਿੱਕੇ ਨਿੱਕੇ ਮਾਸੂਮ ਬੱਚਿਆਂ ਦੇ ਚੰਦ ਸੂਰਜ ਛਿਪ ਗਏ ਦੋਨੇ। ਤੇ ਦਾਦੀ ਨੂੰ ਵੀ ਔਖਾ ਜ਼ਿਆਦਾ ਹੋ ਗਿਆ ਬਹੁਤ, ਕੀ ਕਰੇ ਫਿਰ, ਟਾਈਮ ਤਾਂ ਕੱਢੂਗੀ ਵਿਚਾਰੀ। ਹੂੰ ਤੇ ਇਸ ਕਰਕੇ ਵੀ ਆਉਣ ਵਾਲੇ ਟਾਈਮ ਦਾ ਆਪਾਂ ਨੂੰ ਕੋਈ ਪਤਾ ਨਹੀਂ ਬੰਦੇ ਤੇ ਕਿਹਾ ਜਾਣਾ। ਜਿਹੜਾ ਪੁੱਤ ਆਪਣਾ ਟਾਈਮ ਲੰਘ ਗਿਆ, ਉਹਦਾ ਆਪਾਂ ਨੂੰ ਪਤਾ ਹੈ ਵੀ ਆਹ ਟਾਈਮ ਆਪਣੇ ਤੇ ਲੰਘ ਗਿਆ।
ਤੇ ਪੁੱਤ, ਆਉਣ ਵਾਲੇ ਟਾਈਮ ਦਾ ਕਿਸੇ ਨੂੰ ਪਤਾ ਨਹੀਂ ਹਨਾ ਵੀ ਸਵੇਰੇ ਦਿਨ ਕਿਹਾ ਜਾ ਚੜੂ, ਅਗਲੇ ਦਿਨ ਕਿਹਾ ਜਾ ਚੜੂ, ਇਹ ਤਾਂ ਵਾਹਿਗੁਰੂ ਨੂੰ ਪਤਾ ਪੁੱਤ, ਸੱਚੇ ਪਾਤਸ਼ਾਹ ਨੂੰ। ਤੇ ਕੰਮ ਧੰਦਿਆਂ 'ਚ ਬੀਜੇ ਚੱਲੇ ਬਹੁਤ ਜ਼ਿਆਦੇ, ਝੋਨਾ ਲੱਗਿਆ ਤੁਹਾਨੂੰ ਪਤਾ ਹੀ ਹੈ, ਤੇ ਕੰਮ ਧੰਦੇ ਬਹੁਤ ਜ਼ਿਆਦੇ ਹੋਏ ਕੱਲਿਆਂ ਨੂੰ। ਵਿਚਾਰਾ ਖੇਤ ਵੀ ਤਰਸੇਮ ਵੀਡੀਓ ਕੱਲਾ ਬਣਾ ਕੇ ਲਿਆਉਂਦਾ ਸੀ, ਪਤਾ ਤੇ ਵੀ ਬੀਬੀ ਦਾ ਪੈਰ ਦੁਖਦਾ ਤੇ ਬਹੁਤ ਸਾਰੇ ਕੰਮ ਰਹਿੰਦੇ ਨੇ ਵੀ ਉਲਝੀ ਰਹਿੰਦੀ ਹੈ, ਕਿਉਂ ਇਕੱਲੇ ਜਾਣੇ ਨੂੰ ਚਾਹੇ ਤਰਸੇਮ ਸਾਰਾ ਕਰ ਹੀ ਲੈਂਦਾ ਸੀ ਮਾਲ ਪਸ਼ੂ ਦਾ ਧਾਰ ਡੋਕਾ ਵੀ, ਤਾਂ ਵੀ ਬੰਦੇ ਲੱਗੇ ਹੁੰਦੇ ਤੇ ਪੁੱਤ ਸਾਰੇ ਜੀ ਲਾਉਣਾ।
ਬੀਬੀ, ਉੱਥੇ ਨਾ ਅ, ਅਸੀਂ ਅ, ਮੇਰੇ ਮਾਮਾ ਜੀ ਦਾ ਬੇਟਾ ਹੋਇਆ ਜਿਹੜਾ ਗੁਰਸ਼ਬਦ, ਉਹਦੇ ਅਸੀਂ ਨਿੰਮ ਬੰਨ ਕੇ ਆਏ ਸੀਗੇ।
ਹਾਂ। ਅੱਛਾ।
ਅ, ਮਾਨਸਾ।
ਹਾਂ।
ਹਨਾ, ਤੇ ਉੱਥੇ ਗੁਰਦੁਆਰਾ ਸਾਹਿਬ ਬਣਿਆ ਹੋਇਆ ਹੈਗਾ।
ਅੱਛਾ।
ਤੇ ਉੱਥੇ ਆ ਮੈਨੂੰ ਬਹੁਤ ਵਿਊਵਰ ਮਿਲੇ।
ਅੱਛਾ।
ਹਾਂ।
ਦੇਖ ਕਿੰਨੀ ਖੁਸ਼ੀ ਗੱਲ ਹੋਈ ਹੈ ਨਾ।
ਗੁਰਦੁਆਰੇ ਸਾਹਿਬ ਦਾ ਨਾਮ ਹੈਗਾ ਗਾ ਮਾਨਸਾ ਹਨਾ, ਉਧਰ ਰੋਡ ਤੇ ਆ ਜਾਂਦਾ ਕੋਟ ਲੱਲੂ ਗੁਰਦੁਆਰਾ ਸਾਹਿਬ ਗਏ ਸੀਗੇ ਆਪਾਂ।
ਅੱਛਾ। ਅੱਛਾ।
ਬੱਸ ਕਰਾਈ ਸੀਗੀ, ਬੱਸ ਤੇ ਸਾਰੇ ਗਏ ਸੀਗੇ ਸਾਰੇ ਘਰ।
ਲੈ।
ਤੇ ਹਾਂ, ਸਾਰੀਆਂ ਕੁੜੀਆਂ ਇਕੱਠੀਆਂ ਹੋ ਕੇ ਸਾਰੀਆਂ ਗਈਆਂ ਸੀਗੀਆਂ।
ਅੱਛਾ। ਹਾਂ।
ਤੇ ਨਾਲੇ ਹਨਾ ਨਿੰਮ ਬੰਨ ਕੇ ਆਏ ਸੀ, ਨਾਲੇ ਅੜੀਸਰ ਗਏ ਸੀਗੇ।
ਲੈ ਦੇਖ ਲੈ, ਕਿੰਨਾ ਮਾਣ ਦੀ ਗੱਲ ਹੈ ਹਨਾ।
ਹੂੰ। ਅਸੀਂ ਘੁੰਮੇ ਆਏ, ਪਰ ਉਦੋਂ ਦੂਜੇ ਦਿਨ ਹੀ ਹਨਾ ਮਾਮਾ ਜੀ ਦੀ ਡੈਥ ਹੋ ਗਈ।
ਹਾਂ, ਬਹੁਤ ਮਾੜਾ ਕੰਮ ਮਾੜਾ ਬਣ ਗਿਆ।
ਤੇ ਜਿਹੜੇ ਜੀ ਮੇਰੇ ਅਹ, ਮੰਮਾ ਦੇ ਹਨਾ ਚਾਚਾ ਜੀ ਦੇ ਮੁੰਡੇ ਦੀ ਡੈਥ ਹੋ ਗਈ। ਤੇ ਪਹਿਲਾਂ ਹਨਾ ਅ, ਮੇਰੇ ਮਾਮ- ਮਾਮੀ ਜੀ ਮਰ ਗਏ ਸੀਗੇ ਤੇ ਉਹਨਾਂ ਨੂੰ ਕੈਂਸਰ ਸੀਗਾ। ਤੇ ਮੇਰੇ ਮਾਮਾ ਜੀ ਨੂੰ ਨਾ ਬਸ ਕੁਛ ਨਹੀਂ ਹੋਇਆ ਸੀਗਾ ਜੀ, ਬਲੱਡ ਵੱਧ ਗਿਆ ਸੀਗਾ। ਤੇ ਉਹ ਜਦੋਂ ਹਨਾ ਬਲੱਡ ਵੱਧ ਗਿਆ, ਉਹ ਥੱਲੇ ਹੀ ਡਿੱਗ ਗਏ ਤੇ ਉਹਨਾਂ ਨੇ ਦੋ ਚੀਕਾਂ ਹੀ ਮਾਰੀਆਂ, ਉਹਦੀ ਪੂਰੇ ਹੋ ਗਏ ਤੇ ਪਤਾ ਵੀ ਨਹੀਂ ਲੱਗਿਆ ਹਨਾ। ਅਹ, ਜਿਹੜੇ ਮੇਰੇ ਨਾਨੀ ਜੀ ਸੀਗੇ ਹਨਾ, ਉਹ ਇੱਕ ਪੇ ਪੇੜਾ ਕਰਕੇ ਤਵੇ 'ਤੇ ਹੀ ਪਾਉਂਦੇ ਸੀਗੇ ਉਹਦੀ ਹਨਾ, ਗੋਹਾ ਇਕੱਠਾ ਕਰਦੇ ਸੀਗੇ ਜੀ। ਕਹਿੰਦੇ ਮੈਂ ਹਨਾ ਵੀ ਕੱਲ੍ਹ ਨੂੰ ਸਾਰਾ ਦਿਨ ਉ- ਭੋਗ ਸੀਗਾ ਜੀ ਉੱਧਰ ਹਨਾ ਉਹਨਾਂ ਦੇ ਸਕਿਆਂ ਦੇ ਹੀ। ਤੇ ਉਹ ਕਹਿੰਦੇ ਹਨਾ ਚਲੋ ਮੈਂ ਕੱਖ ਇਕੱਠੇ ਲਿਆਉਣਾ, ਦੋ ਦਿਨਾਂ ਦੇ ਕੱ- ਕੱਖ ਹਨਾ ਕ- ਇਕੱਠੇ ਲਿਆਏ ਸੀਗੇ, ਰਿਸ਼ਤੇਦਾਰ ਚ ਭੋਗ ਸੀਗਾ, ਕਹਿੰਦੇ ਸੀ ਦੋ ਦਿਨ ਉੱਥੇ ਰਹਾਂਗੇ। ਤੇ ਬਸ ਜੀ ਜਦੋਂ ਦੋ ਦਿਨਾਂ ਦੇ ਕੱਖ ਲੈ ਕੇ ਆਏ ਸੀਗੇ ਤੇ ਬਸ ਪਤਾ ਹੀ ਨਹੀਂ ਸੀਗਾ।
ਦੇਖੋ ਜੀ, ਸੋਚਦਾ ਕੀ ਆ, ਤਾਂ ਹੀ ਤਾਂ ਕਹਿੰਦੇ ਬੰਦਾ ਸੋਚਦਾ ਕੀ ਆ, ਬਣਦਾ ਕੀ ਆ ਹੈ। ਤੇ ਦਾਲ ਪੁੱਤ ਆਪਾਂ ਕੱਦੂ ਦੀ ਧਰਤੀ ਤੀ ਤੇ ਆਟਾ ਗੁੰਨ ਤਾਂ ਅਮਨ ਦੇ ਹੱਥ ਤੇ ਵੱਜਿਆ ਡੈਂਪਰ। ਜੇ ਦੁੱਧ ਪਾਉਣਾ ਹੋ ਤਾਂ ਦੁੱਧ ਪਾ ਲੈਣਗੇ, ਹਰੀ ਮਿਰਚ ਤੋੜਨ ਨਹੀਂ ਜਾ ਗਿਆ ਮੈਥੋਂ, ਤੇ ਲਾਲ ਮਿਰਚ ਪਾ ਕੇ ਬਣਾਤੀ ਦਾਲ।
ਬੈਂਪਰ ਵੱਜਿਆ ਜੀ।
ਤੜਕੇ ਆਪਣੇ ਡਾਲ ਲਾਉਣ ਵਾਲੇ ਆਉਣਗੇ, ਆਪਾਂ ਤਾਜ਼ੀ ਬਣਾ ਲਾਂਗੇ। ਅੱਜ ਉੱਥੇ ਬਹਿ ਕੇ ਗੱਲ ਕਰਦੇ।
ਤੜਕੇ ਆਪਾਂ ਕੜੀ ਜਾਂ ਉਹ ਬਣਾ ਲਾਂਗੇ। ਪ੍ਰਭਜੋਤ ਵੀ ਘੁੰਮੇ ਹੀ ਹੈ।
ਦੇਖ ਕਿੰਨੀ ਖੁਸ਼ ਹੈ ਪ੍ਰਭੀ, ਬਹੁਤ ਜ਼ਿਆਦਾ।
ਹੁਣ ਸਾਰ ਹੌੜਾ ਦਾ ਵੀ ਅਮਨ ਦੀ ਕੰਮਾਂ 'ਚ ਹੂੰ ਤੇ ਤੁਰੇ ਫਿਰਦੇ ਨੇ। ਤੁਹਾਨੂੰ ਦੱਸਿਆ ਵੀ ਆਪਾਂ ਕੱਦੂ ਧਰਤਾ ਸੀਗਾ, ਆਟਾ ਗੁੰਨਤਾ, ਇਹਦੇ ਹੱਥ ਦੇ ਉਰੇ ਥੋੜੀ ਜਿਹੀ ਚੋਟ ਵੱਜੀ ਤੇ ਪ੍ਰਸ਼ਾਦਾ ਪਾਣੀ ਆਪਦਾ ਲਾ ਲੂਗੀ ਤੇ ਮੈਂ ਗਾਂ ਦੀ ਧਾਰ ਚੋ ਲਈ, ਮੱਝ ਦੀ ਚੋ ਲਾਂਗੇ।
ਉਹ ਲੀਲਾ ਹੋਇਆ ਪਿਆ।
ਕਿਉਂ ਇਹੋ ਜਿਹੇ ਵੇਲੇ ਤਰਸੇਮ ਖੇਤ ਵਗ ਗਿਆ ਹੁਣ ਸਾਰ ਵਿਚਾਰਾ। ਤੁਹਾਨੂੰ ਪਤਾ ਹੀ ਹੈ ਝੋਨੇ ਦਾ ਟਾਈਮ ਹੈ ਤੇ ਝੋਨੇ ਦਾ ਟਾਈਮ ਹੈ, ਵਿਚਾਰਾ ਗੇੜੇ ਮਾਰਦਾ, ਮੋਟਰਾਂ ਨੇ ਤਿੰਨ ਚਾਰ ਥਾਈਂ ਜਾਂਦਾ, ਨੱਕੇ ਦੇਖਣੇ, ਕੱਖ ਵੱਢ ਕੇ ਲਿਆਉਣੇ, ਮੱਕੀ ਕਾਫੀ ਹੈ ਆਪਣੀ ਹਨਾ। ਚਲੋ ਪੁੱਤ, ਇਹੀ ਦੱਸਦੇ ਹਾਂ ਤੁਹਾਨੂੰ ਹਨਾ ਵੀ ਲੰਘੇ ਟਾਈਮ ਦਾ ਤਾਂ ਆਪਾਂ ਨੂੰ ਪਤਾ, ਇੱਕ ਵਾਰ ਫੇਰ ਦੱਸਦੀ ਹਾਂ ਤੁਹਾਨੂੰ ਵੀ ਆਉਣ ਵਾਲੇ ਟਾਈਮ ਦਾ ਕੋਈ ਪਤਾ ਨਹੀਂ। ਦੇਖ ਮੇਰਾ ਕਣਮੇਟਾ ਕੀ ਕੰਮ ਕਰਦਾ ਸੀ ਵਿਚਾਰਾ, ਕਹਿੰਦਾ ਮੈਂ ਦੋ ਦਿਨਾਂ ਦੇ ਕੱਖ ਵੱਢ ਕੇ ਲਿਆਉਣਾ, ਮੈਂ ਆਹ ਕੰਮ ਕਰਦਾ, ਮੈਂ ਬਾਹ ਕੰਮ ਕਰਦਾ। ਐ ਨਹੀਂ ਪਤਾ ਵੀ ਪਰਮਾਤਮਾ ਨੇ ਤੈਨੂੰ ਮੌਤ ਸਿਰ ਤੇ ਖੜੀ ਆ ਲੱਗੀ ਹੈ ਨਾ। ਐ ਕਰਦੇ ਕਰਦੇ ਦਾ ਬਲੱਡ ਵੱਧ ਗਿਆ ਵਿਚਾਰੇ ਦਾ ਹਨਾ, ਤੇ ਬੀਪੀ ਵੱਧ ਗਿਆ ਇਸ ਤਰ੍ਹਾਂ ਉਹਦਾ ਵਿਚਾਰੇ ਦਾ, ਤੇ ਬੀਪੀ ਵਧਣੇ ਕਰਕੇ ਅਟੈਕ ਨਾਲ ਉਹਨੂੰ ਮੌਤ ਆ ਗਈ। ਬਹੁਤ ਮਾੜੀ ਘਟਨਾ ਹੋਈ ਪੁੱਤ।
ਤੇ ਜੀ ਨਾ ਅ, ਸਾਡੇ ਮਤਲਬ ਬਾਵਾ ਕਰਨ ਤੁਹਾਨੂੰ ਦੱਸਿਆ ਹੀ ਹੈਗਾ, ਤੇ ਸਾਨੂੰ ਹਨਾ ਕਿਸੇ ਨੇ ਦੱਸਤਾ ਵੀ ਹਨਾ ਵੀ ਉਹਨਾਂ ਦਾ ਬਲੱਡ ਵਾਲਾ ਵੱਧ ਗਿਆ, ਬਰਨਾਲੇ ਲੈ ਕੇ ਜਾਣਾਗਾ। ਮੇਰੇ ਪ੍ਰਗਟ ਮਾਮਾ ਨੇ ਦੱਸਤਾ, ਉਹ ਖੇਤੋਂ ਰਾਤ ਹੀ ਰੋਟੀ ਰੱਖ ਕੇ ਆ ਗਏ ਵੀ ਛੇਤੀ ਜਾਣਾਗਾ ਗੱਡੀ ਲੈ ਕੇ।
ਹਾਂ,
ਤੇ ਜਦੋਂ ਉਹ ਘਰੇ ਆਏ, ਦੋ ਚੀਕਾਂ ਹੀ ਮਾਰੀਆਂ, ਉਹਨੂੰ ਪੂਰਾ ਹੋ ਗਏ ਸੀਗੇ। ਐ ਐਂ ਲੱਗਦਾ ਸੀ ਬੀਬੀ, ਐਂ ਲੱਗ ਨਾ ਕੋਈ ਕੰਨ 'ਚ ਖੂਨ ਆਇਆ, ਅਟੈਕ ਹੀ ਆਇਆਗਾ।
ਬਲੱਡ ਵੱਧ ਗਿਆ, ਬਲੱਡ ਵੱਧ ਕੇ ਅਟੈਕ ਹੋ ਗਿਆ ਪੁੱਤ। ਤੁਹਾਨੂੰ ਪਹਿਲਾਂ ਵੀ ਦੱਸਿਆ ਵੀ ਚਲੋ ਇਹ ਇਹਨਾਂ ਨੂੰ ਤਾਂ ਵੀ ਹਫਤਾ ਤਾਂ ਕਰਕੇ ਵੱਧ ਲੱਗ ਗਿਆ, ਨਹੀਂ ਛੇਤੀ ਆ ਜਾਂਦੇ। ਚਲੋ ਸਾਰੇ ਕੰਮ ਆਪਣੇ ਵਿੱਚ ਹੀ ਹੋ ਗਏ, ਰੰਗ ਲੱਗੇ ਨੇ ਬੜੇ। ਤੇ ਜੇ ਦੁੱਖ ਸੁੱਖ ਨੇ ਤਾਂ ਦੋਏ ਭਾਈ ਨੇ, ਜੀਰੀ ਆਪਣੀ ਲੱਗ ਗਈ ਪੁੱਤ। ਤੇ ਚਲੋ ਗਿਆ ਬੰਦਾ ਜਿਹੜਾ ਉਹ ਮੁੜ ਕੇ ਨਹੀਂ ਆਉਂਦਾ, ਜਿਵੇਂ ਕਹਿੰਦੇ ਹੁੰਦੇ ਨੇ ਇੱਕ ਵਾਰੀ ਪਾਣੀ ਪੁਲਾਂ ਹੇਠ ਦੀ ਲੰਘ ਜੇ ਉਹ ਵਾਪਸ ਨਹੀਂ ਆਉਂਦਾ। ਪਰ ਅੱਜ ਬੱਚਿਆਂ ਨੂੰ ਬਹੁਤ ਮਾੜੀ ਮੁਸੀਬਤ ਆਈ ਉਹਨਾਂ ਤੇ। ਇੱਕ ਮਾਂ ਪਿਓ ਤੋਂ ਮਰਦਾ ਦੇਖਿਆ ਹੁੰਦਾ, ਮੈਂ ਦੋ ਹੀ ਨਹੀਂ ਦੇਖੇ। ਵਿਚਾਰੀ ਨੂੰ ਉਹਨੂੰ ਸਿਰਫ ਚਾਰ ਮਹੀਨੇ ਹੋਏ ਨੇ ਲੜਕੀ ਨੂੰ, ਹਜੇ ਚਾਰ ਹੋਏ ਵੀ ਨਹੀਂ ਹੋਣੇ ਪੂਰੇ।
ਤੇ
ਤੇ ਦੇਖ ਲੈ ਮੰਗਰੀ ਸਾਦੇ ਇਹਦੀ ਹੋ ਗਈ। ਚਲੋ ਉਹਨੂੰ ਤਾਂ ਆਪਾਂ ਐ ਕਹਿੰਦੇ ਤੇ ਵੀ ਧਾਨ ਕੋ ਤੇ ਬਿਮਾਰੀ ਹੈ, ਚੰਦਰੀ ਬਿਮਾਰੀ ਆ ਜਿਹਨੂੰ ਦੂਜਾ ਕਹਿੰਦੇ ਨੇ, ਵਿਚਾਰੀ ਦੇ ਉਹ ਤੇ ਇਲਾਜ ਬਥੇਰਾ ਕਰਾਇਆ, ਨਹੀਂ ਇਲਾਜ ਹੋਇਆ। ਇਹਦੇ ਇਲਾਜ ਕਰਮ ਵਾਲੇ ਦੀ ਹੁੰਦੇ ਨੇ। ਤੇ ਚਾਨ ਚੱਕ ਉਹਦੀ ਐ ਮੌਤ ਹੋ ਗਈ ਆ, ਜਮੀ ਜਾਂਦੇ ਰਾਈਆਂ ਨਾਲ ਹੀ ਰਲ ਗਿਆ।
ਤੇ ਜੀ ਮੇਰੇ ਮਾਮਾ ਜੀ ਦੇ ਨਾ ਅ, ਦੋ ਕੁੜੀਆਂ ਸੀਗੀਆਂ, ਇੱਕ ਮੁੰਡਾ ਸੀਗਾ। ਇੱਕ ਜਿਹੜੀ ਕੁੜੀ ਆ ਵੱਡੀ ਹੈਗੀ, ਉਹ ਬਾਹਰ ਗਈ ਵੀ ਆ ਕੈਨੇਡਾ, ਤੇ ਇੱਕ ਛੋਟੀ ਹੈਗੀ ਉਹ ਘਰੇ ਅ, ਇੱਥੇ ਮਤਲਬ ਪਿੰਡ ਹੀ ਹੈਗੀ। ਇੱਕ ਮੁੰਡਾ ਹੈਗਾ ਵਿਚਾਰਾ, ਮੁੰਡਾ ਵੀ ਹੈ ਨਾ ਉਹ ਆ ਗਾ ਜੀ, ਉਹਦਾ ਨਾ ਫੋੜਾ ਸੀਗਾ ਢੂਹੀ ਤੇ, ਤੇ ਉਹ ਡਾਕਟਰ ਨੇ ਕੋਈ ਗਲਤ ਨਾੜ ਕੱਟਤੀ, ਤੇ ਉੱਤੋਂ ਨਾ ਉਹ ਤੋਂ ਤੁਰਿਆ ਵੀ ਨਹੀਂ ਜਾਂਦਾ ਵਿਚਾਰੇ ਤੋਂ ਸਮਾਰ ਕੇ, ਉਹਦੀ ਨਿਗਾਹ ਵੀ ਘੱਟ ਹੈਗੀ ਬੀਬੀ ਹਨਾ। ਮਾਮਾ ਨਿਗਾਹ ਦਿਖਾ ਕੇ ਲਿਆਏ ਉੱਥੇ ਲੁਧਿਆਣੇ ਦੋ ਦਿਨ ਪਹਿਲਾਂ,
ਲੈ ਦੇ ਫੇਰ ਹਾਂ ਦਿਖਾਉਣੀ ਤੀ ਪੁੱਤ, ਮੁੰਡਾ ਵੀ ਢਿੱਲਾ ਮੱਠਾ ਜੀ ਰਹਿੰਦਾ।
ਅੱਠ ਨੰਬਰ ਐਨਕ ਲੱਗੀ।
ਇੰਨੀਆਂ ਜਿਹੀਆਂ ਪੁੱਤ ਆਪਣੀਆਂ ਗੱਲਾਂ ਬਾਤਾਂ ਨੇ ਹੈਂ, ਤੇ ਵੀਡੀਓ ਨੂੰ ਐਂਡ ਤੱਕ ਜ਼ਰੂਰ ਦੇਖਿਓ।
ਸਤਿ ਸ਼੍ਰੀ ਅਕਾਲ ਬੁਲਾ, ਦੁਬਾਰਾ ਦੁਬਾਰਾ ਬੁਲਾ ਦਿਓ। ਸਤਿ ਸ਼੍ਰੀ ਅਕਾਲ ਕਹਿੰਦੇ। ਹੋਰ ਕਿਵੇਂ, ਸਾਰੇ ਠੀਕ ਹੋ?
ਸਾਰੇ ਠੀਕ।
ਹਾਂਜੀ, ਸਤਿ ਸ੍ਰੀ ਅਕਾਲ ਜੀ, ਗੁੱਡ ਮਾਰਨਿੰਗ, ਅਦਾਬ, ਨਮਸਕਾਰ। ਖੇਤੀ ਪੰਜਾਬ ਚੈਨਲ ਤੇ ਤੁਹਾਡਾ ਸਵਾਗਤ ਹੈ। ਮੈਂ ਹਾਂ ਤੁਹਾਡਾ ਤਰਸੇਮ ਸਿੰਘ ਰਾਜੀਆ। ਤੇ ਜੋ ਟਾਈਮ ਹੈ ਸਵੇਰ ਦਾ ਛੇ ਵਜੇ ਨੇ, ਤੇ ਇਹਨਾਂ ਨੂੰ ਸਾਢੇ ਪੰਜ ਵਜੇ ਮੈਂ ਵਿੱਚ ਵਾੜ ਦਿੱਤਾ ਸੀਗਾ। ਵਿੱਚ ਭਿੱਜਿਆ ਪਿਆ ਸਾਰਾ, ਇਹਨਾਂ ਨੂੰ ਵੜ ਕੇ ਵਿੱਚ ਨਵਾਇਆ, ਨਾਲੇ ਹੁਣ ਫੇਰ ਕੇ ਨਾ ਬੁਰਸ਼ ਲਿਆਉਣਾ ਜਾ ਕੇ, ਸਾਰੇ ਨੇ ਬੁਰਸ਼ ਨਾਲ ਸਫਾਈ ਕਰਾਂਗੇ। ਤੁਸੀਂ ਦੱਸੋ ਕਿੰਨੇ ਲੈ ਕੇ ਦਿਓਗੇ ਇਹ ਕੰਮ ਨੂੰ? ਪਸ਼ੂਆਂ ਨੂੰ ਬਾਈ ਸ਼ਾਂਤੀ ਸਵਰਗੀ ਹੈ। ਜਿਵੇਂ ਆਪਾਂ ਸ਼ਿਮਲੇ ਟੂਰ ਤੇ ਘੁੰਮਣ ਵਗ ਜਾਂਦੇ ਗਰਮੀ 'ਚ, ਇਹਨਾਂ ਦਾ ਆਹ ਸ਼ਿਮਲਾ, ਇਹਨਾਂ ਨਾਲ ਇਹ ਸ਼ਿਮਲਾ ਲੈਣੋਂ ਪਾਰ ਬੰਨੀਆਂ ਪਈਆਂ ਨੇ। ਉਹ ਮੱਝ ਸਾਰੀਆਂ ਮੱਝਾਂ ਨੂੰ ਮਾਰਦੀ ਆ, ਉਹ ਗਾਈ ਨੂੰ ਵੀ ਤੰਗ ਕਰੀ ਜਾਂਦੀ ਆ। ਸੋਟੀ ਲਿਆਉਣਾ ਤੇ ਸਿੰਗਾਂ ਚ ਲਾਉਣਾ ਦੋ ਚਾਰ ਪੋਲੀਆਂ ਪੋਲੀਆਂ, ਫੇਰ ਖੜੂਗੀ ਉਹ। ਉਹ ਕੱਲੀ ਪ੍ਰਧਾਨਗੀ ਭਾਲਦੇ ਵੀ ਮੇਰੀ ਚੱਲੇ ਕੱਲੀ, ਮੈਂ ਹੀ ਨਾ ਮੈਂ। ਤੇ ਗਰਮੀ ਦਾ ਮੌਜ ਬਾਹਲੀ ਆ ਬਾਈ, ਤੇ ਆਪਾਂ ਵੀ ਇਹਨਾਂ ਨਾਲ ਵਿੱਚ ਹੀ ਰਲ ਜਾਂਦੇ ਹੁੰਦੇ ਆ। ਨਹਾਉਣ ਦਾ ਨਜ਼ਾਰਾ ਵੱਖਰਾ ਹੀ ਹੈ। ਡੂੰਘੀ ਆ ਖੇਲ ਬਾਈ, ਮੇਰੇ ਨਾ ਛਾਤੀ ਤੱਕ ਪਾਣੀ ਆ ਜਾਂਦਾ। ਅਸੀਂ ਵੀ ਮੱਝਾਂ ਪੂਰੀਆਂ ਡੁੱਬਦੀਆਂ ਇਹਦੇ ਨਾਲ। ਆਪਣਾ ਉਹ ਨਾਲੇ ਮੱਝਾਂ ਨੂੰ ਨਵਾ ਕੇ ਵੱਖਰਾ ਹੀ ਨਜ਼ਾਰਾ ਦੇਖੋ। ਇਹ ਜੰਨਤ ਸਵਰਗੀ ਹੈ ਇਹਨਾਂ ਦਾ। ਪਸ਼ੂਆਂ ਨਾਲ ਜੇ ਸਾਂਭਾਂਗੇ ਪਿਆਰ ਨਾਲ ਇਹਨਾਂ ਨੂੰ, ਉਨਾ ਹੀ ਆਪਾਂ ਨੂੰ ਇਹ ਦੁੱਧ ਦੇਣਗੇ। ਵਿੱਚ ਹੀ ਆ ਪੌਣੇ ਦੋ ਦੋ ਸਾਲ ਦੀਆਂ ਝੋਟੀਆਂ ਆਪਣੇ ਡੇਢ ਡੇਢ ਸਾਲ ਦੀਆਂ ਦੁੱਧ ਰਲ ਗਈਆਂ। ਮੈਨੂੰ ਤਾਂ ਐਂ ਲੱਗਦਾ ਵੀ ਤਲਿਆ ਦਾ ਵੀ ਬਹੁਤ ਫਾਇਦਾ, ਕਿਉਂ ਇਹਦੇ ਵਿੱਚ ਬਹਿੰਦੀਆਂ ਨੇ ਜਦੋਂ ਸ਼ਾਂਤੀ ਮਿਲਦੀ ਇਹਨਾਂ ਨੂੰ। ਸੀਲ ਨੇ ਪਸ਼ੂ ਸਾਰੇ। ਉਹ ਮੱਝ ਮਾਰਦੀ ਇੱਕ, ਉਹਦੇ ਸਿਰ 'ਚ ਲਾਉਂ ਡਾਂਗਾ ਮੈਂ ਹੁਣ। ਪੰਜ ਚਾਰ ਪੋਲੀਆਂ ਡਾਂਗਾ ਲਾਈਆਂ ਸਿਰ 'ਚ, ਆਪੇ ਖੜੂਗੀ ਫਿਰ। ਜਿੰਨਾ ਇਹ ਗੋਹਾ ਮੂਤ ਕਰਦੀਆਂ ਨੇ ਬਾਈ, ਸਾਰਾ ਪਾਈਪ ਲਾਈਨ ਰਾਹੀਂ ਖੇਤ 'ਚ ਵਗ ਜਾਣਾ, ਝੋਨਾ ਲੱਗੇ 'ਚ ਝੋਨੇ ਨੂੰ ਨਾਲ ਦੀ ਨਾਲ ਤਾਕਤ ਮਿਲਦੀ। ਫਾਇਦਾ ਬਹੁਤ ਹੈ ਇਹਦਾ। ਕੇਰਾਂ ਪੈਸੇ ਲੱਗ ਕੇ ਬਣ ਗਈ ਚੀਜ਼। ਦੇਖੋ ਕਿਵੇਂ ਥੱਲੇ ਆਉਂਦੀਆਂ ਨੇ ਖੇਲ ਦੇ ਮੋਟਰ ਦੇ ਥੱਲੇ। ਆਹ ਮਾਰਦੀ ਹੈ ਸਾਰਿਆਂ ਨੂੰ, ਆਹ ਮੱਝ ਮੋਟੋ ਇਹ ਮਾਰਦੀ ਹੈ। ਤੇ ਆਹ ਦੇਖੋ ਬਾਈ, ਐਂ ਲੈਣ ਲੱਗ ਜਾਂਦੀ, ਨਾਲੇ ਰੋਜ਼ ਨਵਾਉਣੇ ਆ, ਐਂ ਲੈਣ ਲੱਗ ਜਾਂਦੀ ਹੈ। ਜਾਨਵਰ ਨੇ ਭਾਂਦੀ ਸ਼ਾਂਤੀ ਕਿਹਨੂੰ ਨਹੀਂ ਪਤਾ, ਕਿਹਨੂੰ ਗਰਮੀ ਨਹੀਂ ਪਤਾ। ਆਹ ਦੇਖੋ ਕਿਵੇਂ ਗੂਚੀਆਂ ਮਾਰ ਰਹੀ ਹੈਗੀ। ਚੱਲ ਬਹਿ ਜਾ, ਬਹਿ ਜਾ, ਬਹਿ ਜਾ, ਬਹਿ ਜਾ, ਬਹਿ ਜਾ, ਬਹਿ ਜਾ। ਐਂ ਬਹਿ ਜਾਂਦੇ ਨੇ, ਸਾਰੀਆਂ ਬੈਠੀਆਂ ਨੇ। ਨੀਲੀ ਰਾਵੀ ਖੜੀ ਆ ਆਪਣੀ, ਇਹਨੂੰ ਐ ਮੇਰੀ ਪ੍ਰਧਾਨ ਹੋਵੇ ਕੱਲੀ ਕੱਲੀ ਨਹਾ ਕੇ ਖੁਸ਼ ਆਏ। ਚਲੋ ਜੀ, ਮਿਲਦੇ ਹਾਂ ਦਿਨ ਭਰ ਦੇ ਬਲੌਗ ਨਾਲ, ਬਣੇ ਰਹੋ। ਧੰਨਵਾਦ।
ਵੱਖਰਾ ਨਜ਼ਾਰਾ ਸ਼ਹਿਰ ਨਾਲੋਂ ਪਿੰਡ ਦਾ ਇਹ ਆ ਬਈ, ਵੱਖਰਾ ਨਜ਼ਾਰਾ। ਪਹਿਲਾਂ ਸੂਏ ਹੁੰਦੇ, ਸੂਇਆਂ ਤੇ ਘਾਟ ਬਣੇ ਹੁੰਦੇ, ਉਹ ਘਾਟ ਸਰਕਾਰ ਨੇ ਬੰਦ ਕਰਤੇ ਤੇ ਟੋਬੇ ਦੇ ਊਂ ਪਾਣੀ ਨਹੀਂ ਸਾਫ਼ ਹੈਗਾ ਤੇ ਨਾਲੇ ਟੋਬੇ ਦੇ ਮੱਝਾਂ ਬਾਹਲੇ ਭੰਤੀਆਂ ਜਾਂਦੀਆਂ ਨੇ, ਬਿਮਾਰੀਆਂ ਲੱਗਦੀਆਂ ਨੇ। ਜੇ ਕਿਸੇ ਪਸ਼ੂ ਨੂੰ ਇੱਕ ਨੂੰ ਬਿਮਾਰੀ ਆ ਤਾਂ ਪਾਣੀ ਸਾਰਿਆਂ ਨੂੰ ਲੱਗ ਜਾਂਦੇ ਨੇ। ਡਾਕਟਰ ਵੀ ਕਹਿੰਦੇ ਜਾਂ ਤਾਂ ਆਪਦਾ ਟੋਬਾ ਹੋਵੇ, ਨਹੀਂ ਇਹਨਾਂ ਨੂੰ ਟੋਬੇ ਤੇ ਨਾ ਲਿਜਾਵੇ, ਵੀ ਘਰੀ ਨਮਾ ਦੇ। ਤੇ ਆਪਣਾ ਵਾਹਿਗੁਰੂ ਦੀ ਕਿਰਪਾ ਨਾਲ ਪ੍ਰਮਾਤਮਾ ਨੇ ਮਿਹਨਤ ਪੱਲੇ ਪਾਈ ਹੈ ਤੇ ਘਰੇ ਬਣ ਗਿਆ। ਮੂੰਹ ਮਾਂ ਦੇਖੋ ਬਾਈ ਕਿਵੇਂ ਧੋਤੇ ਨੇ, ਆਪੀ ਨਹਾਉਂਦੀਆਂ ਨੇ ਕੂਚੇ ਮਾਰ ਮਾਰ ਕੇ। ਤੂੰ ਵੀ ਬੈਠ ਨੀ, ਬੈਠ, ਬਹਿ ਜਾ, ਬਹਿ ਜਾ, ਬਹਿ। ਚਲੋ ਜੀ, ਮਿਲਦੇ ਹਾਂ ਅੱਗੇ। ਥੱਲੇ ਹੋਏ ਨੇ ਗਾਈਆਂ। ਓ ਪੋ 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 ਹਾਂ ਹਾਂ ਹਾਂ। ਇਹਨੇ ਝੋਟੀਆਂ ਮੇਰੇ ਦੋਨੇ, ਦੇਖੋ ਕਿੰਨੀਆਂ ਸੀਲ ਨੇ। ਟਾਟੋ ਟਾਟੋ ਟਾਟੋ। ਹਾਂ ਹਾਂ, ਤੂੰ ਮਾਰਿਆ ਨਾ ਕਰ, ਸਾਰੀਆਂ ਮੈਸਾਂ ਨੂੰ ਮਾਰਦੀ ਤੂੰ, ਸਾਰੀਆਂ ਮੈਸਾਂ ਨੂੰ ਮਾਰ ਦੇਂਗੀ ਤੂੰ, ਮਾਰਿਆ ਨਾ ਕਰ। ਤੂੜੀ ਗੋਹਾ ਲੈ ਗਿਆ ਵਿੱਚੋਂ ਵਾਲੇ, ਤੂੜੀ ਕਿਵੇਂ ਫਿਰਦੀ ਹੈ? ਮੱਝਾਂ ਨੇ ਮੂੰਹ ਮਾਂ ਤੇ ਲੱਗੀ ਤੂੜੀ ਜਿਹੜੀ ਜਾਂ ਉੱਤੇ ਮਾਰਦੀਆਂ, ਸਾਰਾ ਲੈ ਗਿਆ। ਨਿਕਲਣ ਨੂੰ ਬਾਹਰੇ ਜੀ ਨਹੀਂ ਕਰਦਾ, ਗਰਮੀ ਬਹੁਤ ਆ ਸਵੇਰੇ ਸਵੇਰੇ। ਤੇ ਇੱਥੇ ਹੀ ਮਿਲਦੀ ਆ ਜੰਨਤ ਸ਼ਾਂਤੀ। ਵਿੱਚ ਬਾਈ ਕਮੈਂਟ ਕਰ ਰਹੇ ਆ ਵੀ ਇਹਦੇ ਵਿੱਚ ਗੋਹਾ ਹੋਰ ਹਰ ਕੁਛ। ਗੋਹਾ ਪਵਿੱਤਰ ਚੀਜ਼ ਆ, ਆਪਾਂ ਸਾਰਾ ਦਿਨ ਚੁੱਲ੍ਹੇ ਤੇ ਰੋਟੀਆਂ ਪਕਾਉਂਦੇ ਆ, ਬਾਥੀਆਂ ਬਣਾ ਕੇ ਖੇਤ ਵਿੱਚ ਰੇਹ ਪਾਉਂਦੇ ਆ ਵੀ ਤਾਕਤ ਮਿਲੂ। ਇਹਦੇ ਵਿੱਚ ਤਾਜ਼ਾ ਘੁਲਦਾ, ਆਪੀ ਮੋਟਰ ਨਾਲ ਰਲ ਜਾਣਾ। ਵਿੱਚ ਨਹਾਉਣ ਦਾ ਕਿਉਂ ਜਾਨਵਰਾਂ ਨਾਲ ਪਿਆਰ ਆਪਾਂ ਨੂੰ ਐ ਨਹੀਂ ਹੈਗਾ ਵੀ ਗੋਹੇ ਵਾਲੇ ਪਾਣੀ 'ਚ ਵੜ ਕੇ ਇੰਨਾ ਗੋਹਾ ਨਹੀਂ ਹੁੰਦਾ, ਤੇ ਇੱਕ ਅੱਧਾ ਫੋਸ ਕਰਦੇ ਨੇ ਮੈਂ ਨਾਲ ਦੀ ਨਾਲ ਉਹ ਪਾਈਪ ਲਾਈਨ ਵਿੱਚ ਹੀ ਲੰਘ ਜਾਂਦਾ। ਤਾਜ਼ਾ ਫਰੈਸ਼ ਪਾਣੀ ਹੈ, ਚਿੱਟਾ ਚਿੱਟਾ ਦੇਖੋ। ਚਲੋ ਜੀ, ਕਹਿੰਦੇ ਬਾਪੂ ਦੀ ਹਵੇਲੀ ਵਿੱਚ ਸੱਤ ਮੱਝਾਂ ਬੂਰੀਆਂ, ਉੱਠ ਕੇ ਖਵਾਉਂਦੀ ਮਾਂ ਸਵੇਰੇ ਸਾਨੂੰ ਚੂਰੀਆਂ। ਤੇ ਬੂਰੀਆਂ ਤਾਂ ਹੈ ਨਹੀਂ, ਨੀਲੀ ਰਾਵੀ ਤੇ ਮੂਹਰਾ ਨਸਲ ਆਪਣੇ ਕੋਲੇ। ਉਧਰ ਝੋਨੇ ਨੂੰ ਲੱਗ ਰਿਹਾ ਪਾਣੀ। ਪਹਿਲਾਂ ਇਹਨਾਂ ਨੂੰ ਨਮਾਉਣ ਤੇ ਘਰੇ ਮੋਟਰ ਚੱਲੀ ਜਾਂਦੀ ਛੋਟੀ, ਦੋ ਦੋ ਘੰਟੇ ਵੇਸਟੇਜ ਹੋ ਜਾਂਦਾ ਪਾਣੀ। ਇਹ ਖੇਲ ਦਾ ਇੰਨਾ ਫਾਇਦਾ ਬਈ, ਜਿਹੜਾ ਗੋਹਾ ਕਰਦੀਆਂ ਨੇ, ਮੂਤ ਕਰਦੀਆਂ ਨੇ, ਨਾਲ ਦੀ ਨਾਲ ਘੁਲ ਕੇ ਖੇਤ ਵਾਹਣ 'ਚ ਚਲਾ ਜਾਂਦਾ, ਝੋਨੇ ਨੂੰ ਤਾਕਤ ਮਿਲਦੀ ਆ। ਨਾਲੇ ਨਾਲੇ ਮੱਝਾਂ ਦੁੱਗਣੀਆਂ ਹੋ ਗਈਆਂ ਜਿੱਦਣ ਦੀਆਂ ਇਹ 'ਚ ਵੜਦੀਆਂ ਨੇ ਆਪਣੇ ਤਲਾਅ 'ਚ। ਦੇਖੋ ਨਹਾ ਰਹੀਆਂ ਨੇ ਪੂਰੀਆਂ, ਇਹ ਬੰਨੀਆਂ ਨੇ ਜੇ ਖੁੱਲ੍ਹਦੇ ਫਿਰ ਇੱਕ ਦੂਜੇ ਨਾਲ ਸਿੰਗ ਮਾਰੀ ਜਾਂਦੀਆਂ ਨੇ। ਹੁਣ ਉਹ ਗਾਈ ਨੂੰ ਤੰਗ ਕਰਦੀ ਆ, ਮੈਂ ਸੋ ਗਾਈ ਡਰਦੀ ਖੜੀ ਆ।
ਆਹ ਦੋ ਤਿੰਨ ਦਾ ਇਹ ਸੁਭਾਅ ਬਣਾ ਲਿਆ ਆਹ ਮੱਝਾਂ ਨੇ, ਜਦੋਂ ਇਹਨਾਂ ਨੂੰ ਖੁੱਲੀਆਂ ਛੱਡਦੇ ਇਹ ਨਾ ਧਾਰ ਥੱਲੇ ਸਿਰ ਕਰ ਲੈਂਦੀਆਂ ਜਾ ਕੇ, ਸਾਰੀ ਮਿੱਟੀ ਖੋਰਤੀ ਖੇਲਦੀ ਲਵਿਓ। ਹੁਣ ਅਸੀਂ ਇਹਨਾਂ ਨੂੰ ਇਸੇ ਕਰਕੇ ਬੰਨਣ ਲੱਗ ਗਏ। ਥੋੜ੍ਹਾ ਜਿਹਾ ਗਾਈਆਂ ਡਰਦੀਆਂ ਨੇ ਪਾਣੀ ਚੋਂ, ਪਤਾ ਨਹੀਂ ਕੀ ਗੱਲ ਹੈ। ਮੱਝਾਂ ਨਾਲ ਗੂਚੀਆਂ ਮਾਰਦੀਆਂ ਨੇ, ਬਿੰਦੇ ਬਿੰਦੇ ਬਹਿੰਦੀਆਂ ਨੇ। ਜਿਵੇਂ ਬੰਦਿਆਂ 'ਚ ਸਰੀਕਾ ਵੀ ਮੈਂ ਪ੍ਰਧਾਨ ਰਹਾਂ ਜਾਂ ਮੇਰੀ ਹੋਵੇ, ਐਂ ਪਸ਼ੂਆਂ 'ਚ ਵੀ ਹਰੇਕ ਦੂਜੇ ਹਰੇਕ ਪਸ਼ੂ ਨੂੰ ਐਂ ਵੀ ਮੈਂ ਪ੍ਰਧਾਨ ਹੋਵਾਂ, ਮੈਂ ਹੀ ਬੈਠਾ ਤਲਿਆ 'ਚ ਇਕੱਲੇ। ਬਹੁਤ ਸ਼ਾਨਦਾਰ ਨਜ਼ਾਰਾ। ਮੈਂ ਵੀ ਵਿੱਚੋਂ ਨਿਕਲਿਆ, ਹੁਣ ਇਹਨਾਂ ਨੇ ਮਲ ਮਲ ਇਹਨਾਂ ਨੂੰ ਨਵਾਈਆਂ ਨੇ ਤੇ।